ਤਾਂ abohar ਤੋਂ ਇੱਕ ਮੰਦਭਾਗੀ ਖਬਰ ਆ ਰਹੀ ਹੈ, ਜਿੱਥੇ ਇੱਕ ਖੇਡ ਟੂਰਨਾਮੈਂਟ ਚੱਲ ਰਿਹਾ ਸੀ ਤੇ ਇਸੇ ਟੂਰਨਾਮੈਂਟ ਦੇ ਦੌਰਾਨ ਇੱਕ 14 ਸਾਲ ਦਾ ਜਵਾਕ ਅਚਾਨਕ ਡਿੱਗ ਜਾਂਦਾ ਹੈ। ਜੋ ਸਾਥੀ ਖਿਡਾਰੀ ਹੁੰਦੇ ਨੇ ਉਸ ਦੇ ਕੋਲ ਪਹੁੰਚਦੇ ਨੇ, ਉਸ ਨੂੰ ਦੇਖਦੇ ਨੇ। ਪਹਿਲਾਂ ਲੱਗਦਾ ਹੈ ਕਿ ਸ਼ਾਇਦ ਇਹ ਖਿਡਾਰੀ ਕਿਸੇ ਤਰੀਕੇ ਦੀ ਕੋਈ ਮਖੌਲ ਕਰ ਰਿਹਾ ਹੈ, ਪਰ ਜਦੋਂ ਉਸ ਦੇ ਕੋਲ ਪਹੁੰਚਦੇ ਨੇ ਉਹ ਬੇਹੋਸ਼ ਹੁੰਦਾ ਹੈ, ਉਸ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ। ਤਾਂ ਚੱਲਦੇ ਟੂਰਨਾਮੈਂਟ ਦੇ ਦੌਰਾਨ ਇੱਕ 14 ਸਾਲ ਦੇ ਜਵਾਕ ਦੀ ਮੌਤ ਹੋ ਗਈ ਹੈ। ਦੱਸਦੀ ਕਿ ਫੁੱਟਬਾਲ ਦਾ ਇਹ ਟੂਰਨਾਮੈਂਟ ਸੀ ਜਿੱਥੇ ਪਿੰਡ ਦੀਆਂ ਦੋ ਟੀਮਾਂ ਪਹੁੰਚੀਆਂ ਹੋਈਆਂ ਸੀਗੀਆਂ, ਖੇਡ ਚੱਲ ਰਿਹਾ ਸੀ। ਕਿਸੇ ਨੂੰ ਨਹੀਂ ਸੀ ਪਤਾ ਕਿ ਅਗਲੇ ਹੀ ਪਲ ਇਸ ਤਰੀਕੇ ਦੇ ਨਾਲ ਕੁਝ ਹਾਦਸਾ ਵਾਪਰ ਸਕਦਾ ਹੈ। ਤਾਂ abohar ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ, ਜਿੱਥੇ ਫੁੱਟਬਾਲ ਦੇ ਟੂਰਨਾਮੈਂਟ ਦੇ ਦੌਰਾਨ ਇੱਕ 14 ਸਾਲ ਦੇ ਖਿਡਾਰੀ ਦੀ ਮੌਤ ਹੋ ਗਈ ਹੈ। 14 ਸਾਲ ਇਸ ਦੀ ਉਮਰ ਦੱਸੀ ਜਾ ਰਹੀ ਹੈ। ਜਸਮੀਤ ਸਿੰਘ ਇਸ ਦਾ ਨਾਂ ਦੱਸਿਆ ਜਾ ਰਿਹਾ ਹੈ। ਉਸ ਮੁੰਡੇ ਦੀ ਤਸਵੀਰ ਵੀ ਤੁਹਾਨੂੰ ਲਗਾਤਾਰ ਸਕਰੀਨ ਤੇ ਦਿਖਾ ਰਹੇ ਹਾਂ ਜਿਸ ਦੀ ਮੌਤ ਹੋ ਚੁੱਕੀ ਹੈ। ਜਦੋਂ ਪਰਿਵਾਰ ਤੱਕ ਇਹ ਜਾਣਕਾਰੀ ਪਹੁੰਚੀ ਕਿ ਉਹਨਾਂ ਦਾ ਪੁੱਤ ਹੁਣ ਦੁਨੀਆ ਦੇ ਵਿੱਚ ਨਹੀਂ ਰਿਹਾ, ਤਾਂ ਪਿਓ ਦਾ ਖੁਦ ਨੂੰ ਸੰਭਾਲਣਾ ਔਖਾ ਹੋ ਗਿਆ। ਮੋਰਚਰੀ ਦੇ ਵਿੱਚ ਜਦੋਂ ਪਿਓ ਪਹੁੰਚਾ ਤਾਂ ਪੁੱਤ ਦੀ ਦੇਹ ਦੇਖ ਕੇ ਪਿਓ ਦੇ ਪੈਰ ਲੜਖੜਾ ਗਏ, ਪਿਓ ਨੂੰ ਸੰਭਾਲਣਾ ਔਖਾ ਹੋ ਗਿਆ। ਤਸਵੀਰਾਂ ਤੁਸੀਂ ਲਗਾਤਾਰ ਦੇਖ ਰਹੇ ਹੋ। ਤਾਂ ਇਸ ਤੋਂ ਇਲਾਵਾ ਗੱਲ ਕੀਤੀ ਜਾਵੇ, ਜੋ ਸਾਥੀ ਖਿਡਾਰੀ ਸਨ ਜੋ ਉਸ ਵੇਲੇ ਟੂਰਨਾਮੈਂਟ ਦੇ ਵਿੱਚ ਉੱਥੇ ਮੌਜੂਦ ਸਨ, ਜਿਨ੍ਹਾਂ ਨੂੰ ਲੱਗਾ ਕਿ ਸ਼ਾਇਦ ਇਹ ਮੁੰਡਾ ਕਿਸੇ ਤਰੀਕੇ ਦਾ ਕੋਈ ਮਜ਼ਾਕ ਕਰ ਰਿਹਾ, ਕਿਉਂਕਿ ਅਕਸਰ ਮੁੰਡਿਆਂ ਦੇ ਵਿੱਚ ਇਸ ਤਰੀਕੇ ਦੀ ਮਖੌਲ ਹੁੰਦੀ ਰਹਿੰਦੀ ਹੈ। ਪਰ ਜਦੋਂ ਉਸਨੇ ਦੇਖਿਆ ਕਿ ਇਹ ਮੁੰਡਾ ਬੇਸੁੱਧ ਹੋ ਚੁੱਕਾ ਹੈ ਤਾਂ ਇਸ ਨੂੰ ਹਸਪਤਾਲ ਪਹੁੰਚਾਇਆ ਗਿਆ। ਸਾਥੀ ਖਿਡਾਰੀ ਜਿਹੜੇ ਸਨ ਉਹ ਵੀ ਡਰ ਜਾਂਦੇ ਨੇ, ਜਿਨ੍ਹਾਂ ਦੇ ਵੱਲੋਂ ਇਹ ਟੂਰਨਾਮੈਂਟ ਕਰਾਇਆ ਜਾ ਰਿਹਾ ਸੀ ਉਹ ਵੀ ਡਰ ਗਏ ਕਿ ਆਖਰ ਇਹ ਹੋ ਕੀ ਗਿਆ। ਤਾਂ ਜੋ ਜਾਣਕਾਰੀ ਸਾਹਮਣੇ ਆਈ ਹੈ ਕਿ ਇਸ ਮੁੰਡੇ ਨੂੰ ਦਿਲ ਦਾ ਦੌਰਾ ਪੈ ਜਾਂਦਾ ਹੈ। ਜੋ ਉੱਥੇ ਮੌਜੂਦ ਲੋਕ ਸਨ ਉਹਨਾਂ ਦੇ ਵੱਲੋਂ ਇਹੀ ਜਾਣਕਾਰੀ ਦਿੱਤੀ ਗਈ ਹੈ। ਹਾਲਾਂਕਿ ਜੇਕਰ ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਪਰਿਵਾਰ ਦਾ ਕਹਿਣਾ ਹੈ ਕਿ ਮੁੰਡੇ ਨੂੰ ਕਿਸੇ ਤਰੀਕੇ ਦੀ ਕੋਈ ਸਰੀਰਕ ਪੱਖੋਂ ਸਮੱਸਿਆ ਨਹੀਂ ਸੀ, ਉਸ ਨਾਲ ਪਹਿਲਾਂ ਕਦੇ ਵੀ ਅਜਿਹਾ ਨਹੀਂ ਹੋਇਆ ਕਿ ਉਸ ਨੂੰ ਕੋਈ ਟੈਨਸ਼ਨ ਹੋਵੇ ਜਾਂ ਫਿਰ ਉਸ ਨੂੰ ਹੈਲਥ ਇਸ਼ੂਜ਼ ਹੋਣ, ਤੇ ਇਹ ਜੋ ਉਹਨਾਂ ਦੇ ਪੁੱਤ ਦੇ ਨਾਲ ਹੋਇਆ ਉਹਨਾਂ ਦੇ ਲਈ ਮੰਨਣਾ ਬਹੁਤ ਔਖਾ ਹੋ ਰਿਹਾ ਹੈ। ਤਾਂ ਕੀ ਕੁਝ ਉੱਥੇ ਮੌਜੂਦ ਜੋ ਸਾਥੀ ਖਿਡਾਰੀ ਸਨ ਜਿਨ੍ਹਾਂ ਨੇ ਅੱਖੀ ਮੰਜ਼ਰ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਇਹ ਮੁੰਡਾ ਖੜਾ ਖੜਾ ਡਿੱਗ ਜਾਂਦਾ ਹੈ, ਇਸ ਦੀ ਮੌਤ ਹੋ ਜਾਂਦੀ ਹੈ। ਸਭ ਤੋਂ ਪਹਿਲਾਂ ਉਹਨਾਂ ਮੁੰਡਿਆਂ ਦਾ ਬਿਆਨ ਸੁਣਾਉਂਦੇ ਹਾਂ।
ਇਹ ਮੇਰੇ ਰਿਲੇਟਿਵ ਹੈ, ਪਿੰਡ ਦਾ ਮੁੰਡਾ ਜੀ।
ਕੀ ਨਾਮ ਹੁੰਦਾ?
ਇਹਦਾ ਜਸਮੀਤ ਦਾ ਨਾਂ ਜੀ। ਇਹ ਨਾ ਅਸੀਂ, ਹਾਂਜੀ, ਪੁਰਸ਼ੋਤਮ ਕੁਮਾਰ ਜੀ।
ਪਿਓ ਦਾ ਨਾਂ ਕੀ ਕਹਿੰਦੇ? ਪਿਓ ਦਾ ਨਾਂ ਕੀ ਕਹਿੰਦੇ? ਕਿੰਨੀ ਉਮਰ ਹੈ?
ਇਹਦੀ ਉਮਰ ਤਾਂ ਨਹੀਂ ਮੈਨੂੰ ਪਤਾ ਜੀ। ਸਾਡੇ ਨਾਲ ਇੱਥੇ ਬਾਜੀਗਰਾਂ ਦਾ ਮੁੰਡਾ ਜੀ, ਸਾਡੇ ਪਿੰਡ 'ਚ ਰਹਿੰਦਾ ਅਤੇ ਅਸੀਂ ਨਾ ਖੇਡਣ ਆਏ ਸੀਗੇ ਇੱਥੇ ਤਰਾਂਗ ਵਾਲੇ ਜੀ, ਅਤੇ ਇੱਥੇ ਨਾ ਖੇਡਦਾ ਖੇਡਦਾ ਡਿੱਗ ਪਿਆ ਜੀ, ਤਾਂ ਕਰਕੇ ਇਹਨੂੰ ਅਸੀਂ ਇੱਥੇ abohar ਲੈ ਕੇ ਆਏ ਹਾਂ ਜੀ।
ਕਿੱਥੇ? ਅੱਛਾ ਜੀ। ਕੀ ਕਹਿੰਦੇ ਡਾਕਟਰ?
ਡਾਕਟਰ ਪਤਾ ਚੈੱਕਅਪ ਚੱਲ ਰਿਹਾ ਜੀ, ਪਤਾ ਨਹੀਂ ਹਜੇ।
ਇਹ ਖੇਡਦੇ ਖੇਡਦੇ ਨਾ ਜੀ ਡਿੱਗ ਪਿਆ ਖੇਡਦੇ ਖੇਡਦੇ।
ਕਿੱਥੇ ਖੇਡ ਰਹੇ ਸੀਗੇ ਤੁਸੀਂ?
ਇਹ ਫੁੱਟਬਾਲ ਖੇਡਦੇ ਸੀ ਤਰੰਗ ਵਾਲੇ।
ਕੀ ਖੇਲ ਰਹੇ ਸੀਗੇ?
ਮੈਚ ਸ਼ੁਰੂ ਹੀ ਹੋਇਆ ਸੀ ਅਜੇ ਅਤੇ ਸ਼ੁਰੂ ਹੋ ਕੇ ਡਿੱਗ ਪਿਆ।
ਅੱਛ ਅੱਛਾ।
ਕੀ ਲੱਗਦਾ ਹੈ ਕੀ ਹੋਇਆ ਇਹਨੂੰ? ਕੁਝ ਕਾਰਨ ਦੱਸਿਆ ਡਾਕਟਰਾਂ ਨੇ?
ਨਹੀਂ ਜੀ, ਪਤਾ ਨਹੀਂ।
ਕੀ ਹੋਇਆ ਕਿ ਡਾਕਟਰ ਕੀ ਕਹਿੰਦੇ ਨੇ ਉਹਨਾਂ?
ਪਤਾ ਨਹੀਂ।
ਨਾ ਜੀ, ਸਾਡੇ ਪਿੰਡ ਫੁੱਟਬਾਲ ਖੇਡਣ ਆਏ ਸੀਗੇ ਜੀ, ਟੂਰਨਾਮੈਂਟ ਚੱਲ ਰਿਹਾ, ਇਹ ਗਰਾਊਂਡ 'ਚ ਖੇਡ ਰਿਹਾ ਸੀਗਾ। ਜਦੋਂ ਕਾਰਨਰ ਲਾਉਣ ਲੱਗੀ ਦੂਜੀ ਟੀਮ, ਇਹ ਖੜਾ ਸੀ, ਖੜਾ ਖੜਾ ਡਿੱਗ ਪਿਆ ਜੀ। ਇਹਨੂੰ ਦੌਰਾ ਪੈ ਗਿਆ, ਮੂੰਹ 'ਚੋਂ ਝੱਗ ਆ ਰਹੀ ਸੀ ਇਹਦੀ। ਇਹਨੂੰ ਫਿਰ ਅਸੀਂ ਚੱਕ ਕੇ, ਡਾਕਟਰ ਆਇਆ, ਡਾਕਟਰ ਕਹਿੰਦਾ, ਡਾਕਟਰ ਨੂੰ ਬੁਲਾਇਆ ਉੱਥੇ, ਡਾਕਟਰ ਕਹਿੰਦਾ ਇਹਨੂੰ ਹਸਪੀਟਲ ਲੈ ਜਾਓ abohar. ਅਸੀਂ ਨਾਲ ਦੀ ਨਾਲ 15-20 ਮਿੰਟਾਂ 'ਚ ਇੱਥੇ ਆ ਗਏ।
ਕੀ ਡਾਕਟਰ ਕੀ ਕਹਿੰਦੇ ਆ?
ਡਾਕਟਰ ਕਹਿੰਦੀ ਡੈਡ ਆ ਜੀ।
ਤੇ ਇਹਦੇ ਪਰਿਵਾਰ ਨੂੰ ਕੋਈ ਸੂਚਨਾ ਦਿੱਤੀ?
ਦਿੱਤੀ ਹੈ ਜੀ, ਉਹ ਆ ਰਹੇ ਆ।
ਕਿੰਨੇ ਭੈਣ ਭਰਾ ਸੀ ਇਹ? ਕੌਣ ਕਿੰਨਾ ਦਾ ਮੁੰਡਾ ਸੀਗਾ ਜੀ ਇਹ?
ਇਹ ਭਰਾ ਤਾਂ ਹੀ ਪਿੰਡ ਦੇ ਕਹਿ ਰਹੇ ਆ, ਇਕੱਲਾ ਹੀ ਹੈ ਜੀ।
ਅੱਛਾ, ਕੱਲਾ ਕੱਲਾ ਸੀਗਾ।
ਹਾਂਜੀ, ਬਾਕੀ ਸਾਨੂੰ ਇਹਨਾਂ ਦਾ ਨਹੀਂ ਪਤਾ ਇਕੱਲਾ ਕਿ ਕਿਵੇਂ ਹੈ ਜੀ। ਇਹ ਤਾਂ ਟੀਮ ਆਈ ਸੀ ਖੇਡਣ, ਇਹ ਖੇਡ ਰਹੇ ਸੀ ਤੇ ਇਹਨੂੰ ਪਤਾ
ਇਹ ਖੇਲਾਂ ਕੌਣ ਕਰਾ ਰਿਹਾ ਸੀਗਾ ਜੀ?
ਪਿੰਡ ਹੀ ਕਰਾ ਰਿਹਾ, ਸਾਡੀ ਕਮੇਟੀ ਕਰਾ ਰਹੀ ਹੈ ਜੀ।
ਧਰਾਂਗਵਾਲਾ ਕਮੇਟੀ ਕਰਾ ਰਹੀ ਸੀ।
ਹਾਂਜੀ, ਵਾਲਮੀਕ ਸਪੋਰਟਸ ਕਲੱਬ ਵੱਲੋਂ ਹੋ ਰਿਹਾ ਜੀ ਟੂਰਨਾਮੈਂਟ।
ਤੇ ਅੱਜ ਪਹਿਲਾ ਹੀ ਮੈਚ ਸੀਗਾ ਜੀ, ਪਹਿਲਾ ਦਿਨ ਸੀ?
ਪਹਿਲਾ ਦਿਨ ਸੀਗਾ ਜੀ।
ਤਾਂ abohar ਦੇ ਪਿੰਡ ਧਰਾਂਗਵਾਲਾ ਵਿੱਚ ਇਹ ਖੇਡ ਟੂਰਨਾਮੈਂਟ ਚੱਲ ਰਿਹਾ ਸੀਗਾ ਤੇ ਇਸੇ ਦਰਮਿਆਨ 14 ਸਾਲ ਦਾ ਇਹ ਫੁੱਟਬਾਲ ਖਿਡਾਰੀ ਸੀ ਜਿਸ ਦੀ ਮੌਤ ਹੋਈ ਹੈ, ਜਿਸ ਦੇ ਜੇਕਰ ਘਰ ਦੀ ਗੱਲ ਕੀਤੀ ਜਾਵੇ ਮੁਕਤਸਰ ਦਾ ਰਹਿਣ ਵਾਲਾ ਸੀ, ਪਿੰਡ ਆਲਮਵਾਲਾ ਦਾ। ਤੇ ਇਸੇ ਦਰਮਿਆਨ ਇਸ 14 ਸਾਲ ਦੇ ਜਵਾਕ ਨੂੰ ਦਿਲ ਦਾ ਦੌਰਾ ਪੈ ਜਾਂਦਾ ਹੈ। ਜੋ ਸਾਥੀ ਖਿਡਾਰੀ ਨੇ ਉਹਨਾਂ ਦੇ ਮੁਤਾਬਕ ਇਹੀ ਦੱਸਿਆ ਜਾ ਰਿਹਾ। ਹਾਲਾਂਕਿ ਜਦੋਂ ਤੱਕ ਡਾਕਟਰਾਂ ਦੇ ਕੋਲ ਇਸ ਨੂੰ ਲਿਜਾਇਆ ਜਾਂਦਾ ਹੈ, ਡਾਕਟਰਾਂ ਦਾ ਕਹਿਣਾ ਹੈ ਕਿ ਅਸੀਂ ਹਾਲੇ ਕੁਝ ਵੀ ਨਹੀਂ ਕਹਿ ਸਕਦੇ, ਪਹਿਲਾਂ ਪੋਸਟਮਾਰਟਮ ਕੀਤਾ ਜਾਵੇਗਾ, ਫਿਰ ਹੀ ਮੌਤ ਦੀ ਵਜ੍ਹਾ ਨੂੰ ਦੱਸਿਆ ਜਾਵੇਗਾ। ਪਰ ਕਿਸ ਤਰੀਕੇ ਦੇ ਨਾਲ ਇੱਕ ਘਰ ਦਾ ਚਿਰਾਗ ਬੁਝ ਗਿਆ। 14 ਸਾਲ ਸਿਰਫ ਉਮਰ ਸੀਗੀ, ਪਰਿਵਾਰ ਦਾ ਕੀ ਹਾਲ ਹੈ ਤੁਸੀਂ ਦੇਖ ਸਕਦੇ ਹੋ। ਇਹ ਪਿਤਾ ਜੋ ਫੁੱਟ-ਫੁੱਟ ਕੇ ਰੋ ਰਿਹਾ ਹੈ, ਜਿਸ ਦਾ ਦਰਦ ਸ਼ਾਇਦ ਸ਼ਬਦਾਂ ਦੇ ਵਿੱਚ ਬਿਆਨ ਕਰਨਾ ਸਾਡੇ ਲਈ ਮੁਮਕਿਨ ਨਹੀਂ ਹੈ, ਸਾਡੇ ਲਈ ਬਹੁਤ ਮੁਸ਼ਕਿਲ ਭਰਿਆ ਲੱਗ ਰਿਹਾ ਹੈ, ਕਿਉਂਕਿ ਇਹ ਪਿਓ ਖੁਦ ਨੂੰ ਸੰਭਾਲ ਨਹੀਂ ਪਾ ਰਿਹਾ। ਆਪਣੇ ਪੁੱਤ ਦੀ ਮ੍ਰਿਤਕ ਦੇਹ ਦੇ ਕੋਲ ਕਿਸ ਤਰੀਕੇ ਦੇ ਨਾਲ ਇਸ ਦੇ ਪੈਰ ਲੜਖੜਾ ਰਹੇ ਨੇ, ਕਿਸ ਤਰੀਕੇ ਦੇ ਨਾਲ ਇਸ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਰੁਕ ਨਹੀਂ ਰਹੇ। ਇਸ ਦਾ ਖੁਦ ਨੂੰ ਸੰਭਾਲਣਾ ਔਖਾ ਹੋ ਰਿਹਾ ਹੈ, ਕਿਉਂਕਿ 3 ਭੈਣਾਂ ਦਾ ਇਕਲੌਤਾ ਭਰਾ ਸੀ, ਸਭ ਤੋਂ ਛੋਟਾ ਘਰ ਦਾ ਇਹ ਪੁੱਤ ਸੀਗਾ। ਬਹੁਤ ਸਾਰੇ ਚਾਅ ਸੀ, ਪਰਿਵਾਰ ਨੂੰ ਲੱਗਾ ਸੀ ਕਿ ਅੱਜ ਵੀ ਇਹ ਖੇਡਣ ਗਿਆ ਹੋਇਆ, ਪਰ ਕਿਸੇ ਨੂੰ ਨਹੀਂ ਸੀ ਪਤਾ ਕਿ ਇਸਨੇ ਕਦੇ ਵੀ ਹੁਣ ਘਰ ਵਾਪਸ ਨਹੀਂ ਮੁੜਨਾ। ਤਾਂ ਤਸਵੀਰ ਤੁਸੀਂ ਦੇਖ ਰਹੇ ਹੋ 14 ਸਾਲ ਦੇ ਜਸਮੀਤ ਉਰਫ ਜੱਸੂ ਦੀ, ਜਿਸ ਦੀ ਮੌਤ ਹੋ ਗਈ ਹੈ। ਖੇਡ ਟੂਰਨਾਮੈਂਟ ਦੇ ਦੌਰਾਨ ਫੁੱਟਬਾਲ ਖੇਡਣ ਗਿਆ ਸੀ ਤੇ ਇਸੇ ਦਰਮਿਆਨ ਇਸ ਦੇ ਨਾਲ ਹਾਦਸਾ ਵਾਪਰ ਜਾਂਦਾ ਹੈ। ਜੋ ਦੋਸਤ ਹੁੰਦੇ ਨੇ ਇਸ ਨੂੰ ਹਸਪਤਾਲ ਲੈ ਕੇ ਜਾਂਦੇ ਨੇ, ਪਰ ਇਸੇ ਦਰਮਿਆਨ ਡਾਕਟਰਾਂ ਦੇ ਵੱਲੋਂ ਸਾਫ਼ ਤੌਰ ਤੇ ਕਹਿ ਦਿੱਤਾ ਜਾਂਦਾ ਹੈ ਕਿ ਇਹ ਹੁਣ ਇਸ ਦੀ ਜ਼ਿੰਦਗੀ ਨਹੀਂ ਬਚ ਸਕਦੀ, ਇਸ ਨੂੰ ਮ੍ਰਿਤ ਐਲਾਨ ਦਿੱਤਾ ਜਾਂਦਾ ਹੈ। ਤਾਂ ਕੀ ਕੁਝ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ, ਇੱਕ ਵਾਰ ਉਹ ਵੀ ਸੁਣ ਲੈਂਦੇ ਹਾਂ।
ਨਹੀਂ ਵੀਰੇ, ਹਰ ਰੋਜ਼ ਖੇਡਣ ਜਾਂਦਾ, ਕੋਈ ਐ ਜੀ ਜਿਵੇਂ ਦੱਸ ਰਿਹਾ ਕਿ ਕੋਈ ਦੌਰਾ ਪਿਆ ਜੀ, ਕੋਈ ਗੱਲ ਨਹੀਂ ਸੀਗੀ। ਇਹ ਤਾਂ ਹੁਣ ਪ੍ਰਮਾਤਮਾ ਨੂੰ ਪਤਾ ਕੀ ਬਣਿਆ ਬੱਚੇ ਨਾਲ।
ਕਦੀ ਇਹ ਜੀ ਦੌਰੇ ਵਾਲੀ ਗੱਲ ਤਾਂ ਨਹੀਂ ਰਹੀ ਬੱਚੇ ਨੂੰ?
ਕਦੇ ਵੀ ਕੋਈ ਗੋਲੀ ਵੀ ਨਹੀਂ ਖਾਧੀ ਕਦੇ, ਕੋਈ ਬਿਮਾਰੀ ਹੈ ਜਾਂ ਕੁਛ ਵੀ ਹੈ ਜੀ।
ਇਹ ਪੜ੍ਹਦਾ ਸੀ ਬੱਚਾ ਜੀ?
ਕੋਈ ਪੜ੍ਹਦਾ ਸੀਗਾ ਜੀ, 9ਵੀਂ ਕਲਾਸ 'ਚ ਪੜ੍ਹਦਾ ਮੈਨੂੰ ਲੱਗਦਾ।
ਨੌਵੀਂ ਚ ਹੈ।
ਹਾਂਜੀ, ਮੇਰਾ ਭਤੀਜਾ ਜੀ ਸਕਾ।
ਤੁਹਾਡਾ ਕੀ ਲੱਗਦਾ ਸੀ ਜੀ? ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਦੇਸਰਾਜ ਹੈ ਜੀ।
ਇਹ ਕਿੰਨੇ ਬੱਚੇ ਭੈਣ ਭਰਾ ਸੀਗੇ?
ਇਹ ਇੱਕ ਹੀ ਭਰਾ, 3 ਭੈਣਾਂ ਸੀ।
ਤਿੰਨ ਭੈਣਾਂ ਸੀਗੀਆਂ,
ਹਾਂਜੀ, 3 ਭੈਣਾਂ, ਸਾਰਿਆਂ ਤੋਂ ਛੋਟਾ ਇਹ ਆ।
ਸਾਰਿਆਂ ਤੋਂ ਛੋਟਾ।
ਹਾਂਜੀ, ਪਿਤਾ ਮਜ਼ਦੂਰੀ ਕਰਦਾ ਜੀ।
ਕੀ ਪਿਤਾ ਕੀ ਕਰਦੇ ਇਹਨਾਂ ਦੇ?